ਜਦੋਂ ਕੋਈ ਪੰਜਾਬੀ ਭਾਰਤ ਦੇ ਵਿੱਚੋਂ ਜਾਂ ਪੰਜਾਬ ਦੇ ਵਿੱਚੋਂ ਕਿਸੇ ਫੋਰਨ ਕੰਟਰੀ ਵਿੱਚ ਜਾਂਦਾ ਹੈ, ਜੇ ਕੋਈ ਉਹ ਉੱਥੋਂ ਦੇ ਮੁਲਕ ਦੇ ਕਾਇਦਾ ਕਾਨੂੰਨ ਵਿੱਚ ਰਹਿ ਕੇ ਕੋਈ ਚੰਗਾ ਕੰਮ ਕਰਦਾ, ਉਹਦੀ ਸ਼ਲਾਘਾ ਵੀ ਕੀਤੀ ਜਾਂਦੀ ਹੈ। ਅਸੀਂ ਢੋਲ ਵਜਾ ਕੇ ਵਧਾਈਆਂ ਦਿੰਦੇ ਹਾਂ ਕਿ ਸਾਡੇ ਪੰਜਾਬੀਆਂ ਨੇ ਬਾਹਰਲੇ ਮੁਲਕਾਂ ਦੇ ਵਿੱਚ ਝੰਡੇ ਗੱਡੇ ਹੋਏ ਨੇ। ਪਰ ਸੁਧਰਾਂਗੇ ਕਦੋਂ? ਹੁਣ ਪਿੰਡ ਦੀ ਜਿਹੜੀ ਪੰਚਾਇਤ ਆ ਨਾ, ਗੁਰਦਾਸਪੁਰ ਦੇ ਵਿੱਚ ਜਿਹੜਾ ਇਹ ਪੁਰਾਣਾ ਸਾਲਾ ਪਿੰਡ ਪੈਂਦਾ, ਉਹ ਕਹਿੰਦੇ ਪੂਰੇ ਪਿੰਡ ਦਾ ਸਟੈਂਡ ਹੈ। ਇਹਦਾ ਪਿਓ ਸਾਹਮਣੇ ਆਇਆ, ਸਾਡਾ ਬੱਚਾ ਤਾਂ ਅੰਮ੍ਰਿਤਧਾਰੀ ਹੈ ਜੀ। ਵੀ ਤੁਹਾਡੇ ਪਿੰਡ ਦਾ ਸਟੈਂਡ ਲਿਆ ਕੀ ਕਰੂਗਾ? ਤੁਹਾਨੂੰ ਕੌਣ ਪੁੱਛਦਾ ਉੱਥੇ? ਇਹ ਪੰਜਾਬ ਦੀ ਪੁਲਿਸ ਜਾਂ ਭਾਰਤ ਦੀ ਪੁਲਿਸ ਨਹੀਂ ਹੈਗੀ ਵੀ ਉੱਥੇ ਮੈਡੀਕਲ ਕਰਾ ਲਿਆ, ਉਹਨਾਂ ਨੇ ਝੂਠ ਬੋਲਤਾ। ਉਹ ਕਹਿੰਦੇ ਅਸੀਂ ਇਹਦਾ ਨਸ਼ਾ ਕੀਤਾ ਹੋਇਆ ਸੀ, ਸ਼ਰਾਬ ਪੀਤੀ ਹੋਈ ਸੀ, ਅਸੀਂ ਫੜਿਆ, ਮੈਡੀਕਲ ਹੋਇਆ ਉਹਦਾ। ਸਾਰੇ ਚੈਨਲਾਂ ਨੂੰ ਉਹਨਾਂ ਨੇ ਰਿਪੋਰਟ ਭੇਜਤੀ ਕਿਉਂਕਿ ਸਾਡੇ ਬੱਚੇ ਤੇ ਇਲਜ਼ਾਮ ਨਾ ਲਾਓ ਜੀ। ਆਹ ਜਿਹੜੇ ਘੜੰਮ ਚੌਧਰੀ ਆਪਣੇ ਚੈਨਲ ਬਣਾ ਕੇ ਬੈਠੇ ਨੇ ਖਾਲਿਸਤਾਨੀ ਹੋਣ, ਇਹ ਕਹਿੰਦੇ ਸਿੱਖਾਂ ਨੂੰ ਬਦਨਾਮ ਕੀਤਾ ਜਾ ਰਿਹਾ। ਕੋਈ ਨਹੀਂ ਬਦਨਾਮ ਕਰਦਾ, ਉੱਥੇ ਹੋਰ ਵੀ ਹਜ਼ਾਰਾਂ ਬੰਦੇ ਟਰੱਕ ਚਲਾਉਂਦੇ ਆ। ਤੁਹਾਡੀਆਂ ਇਹ ਕਰਤੂਤਾਂ ਨੇ।